ਦਿਨ ਸਾਰਾ ਹੀ ਲੱਗ ਗਿਆ ਅੱਜ।
ਉਹ ਚੱਲ ਜਾਈਏ ਤਾਂ ਟਾਈਮ ਲੰਘ ਹੀ ਜਾਂਦਾ ਵਾ। ਆਹ ਤੇਰੇ ਨਾਲ ਮੈਂ ਕਰਦਾ ਗੱਲ ਹੁਣ। ਵਾਹ ਵੀ ਉਹ ਮੇਰੀ ਗੱਲ ਸੁਣ, ਵੱਡਿਆ ਪੜ੍ਹਿਆ ਲਿਖਿਆ, ਜੇ ਮੈਂ ਨਾ ਜਾਵਾਂ ਤੂੰ ਚੂਨਾ ਲਵਾਇਆ ਸੀ ਨਾ ਅੱਜ।
ਉਹ ਚੂਨਾ ਚਾਨਾ ਡੈਡੀ ਕੀ ਲੱਗਣਾ ਵਾ। ਉਹ ਮੈਂ ਯਾਰ ਇੱਕ ਫੋਨ ਤੇ ਲੱਗ ਗਿਆ ਤੇ ਉਦੋਂ ਨੂੰ ਅਗਲੇ ਕੰਮ ਕੱਢ ਜਾਣ ਲੱਗੇ ਸੀ। ਉਹ ਤਾਂ ਚੰਗਾ ਹੋਇਆ ਤੁਸੀਂ ਆ ਕੇ ਵੇਖ ਲਿਆ।
ਇਹੋ ਤੇ ਗੱਲ ਵਾ, ਉਹ ਸਾਨੂੰ ਇੰਨਾ ਚਿਰ ਹੋ ਗਿਆ ਮੰਨੀ ਜਾਂਦਿਆਂ ਨੂੰ, ਸਾਨੂੰ ਸਾਰੀਆਂ ਗੱਲਾਂ ਦਾ ਪਤਾ ਵਾ। ਉਹ ਤੁਸੀਂ ਤਾਂ ਅੱਜ ਕੱਲ੍ਹ ਫੋਨ ਤੇ ਖੜਾ ਨਹੀਂ ਛੱਡਦੇ।
ਆਹੋ ਇਹ ਤੇ ਗੱਲ ਹੈਗੀ ਜੇ, ਚਲੋ ਕੰਮ ਵਾਲੇ ਕੰਮ ਵੇਖਣਾ ਚਾਹੀਦਾ ਵਾ। ਚਲੋ ਗਾਂਹ ਤੋਂ ਧਿਆਨ ਰੱਖਾਂਗੇ।
ਧਿਆਨ ਰੱਖੀ ਜਾਂਦਾ ਪੁੱਤ। ਆ ਵੇਖ ਲਾ, ਛੇ ਮਹੀਨੇ ਆਪਾਂ ਨੂੰ ਲੱਗੇ ਆ ਪੈਲੀ ਸਾਂਭਦਿਆਂ ਨੂੰ, ਇੱਕ ਦਿਨ ਤੇ ਸਾਰਾ ਕੰਮ ਖਰਾਬ ਕਰ ਦਿੱਤਾ ਕਹੇ ਤੂੰ। ਉਹ ਮੁੜ ਕੇ ਨਾ ਪੈਰਾਂ ਤੇ ਪਾਣੀ ਪੈਣ ਦੇਣਾ ਸੀ ਜੇ ਮੈਂ ਨਾ ਜਾ ਕੇ ਫੜਦਾ ਉਹਨਾਂ ਨੂੰ ਤੇ।
ਉਹ ਚਲੋ ਕੋਈ ਨਾ, ਅੱਗੇ ਤੋਂ ਧਿਆਨ ਰੱਖਾਂਗੇ।
ਮੇਰਾ ਇਰਾਦਾ ਸ਼ਿਕਾਇਤ ਕਰਨ ਦਾ।
ਉਹ ਨਹੀਂ ਛੱਡੋ ਪਰਾਂ ਫਿਰ ਆੜ੍ਹਤੀ ਤੇ ਗੱਲ ਆਉਂਦੀ ਆ।
ਫਿਰ ਮੈਂ ਕਿਹਾ ਚਲੋ ਆੜ੍ਹਤੀਏ ਕੋਲ ਥੋੜ੍ਹੇ ਥੋੜ੍ਹੇ ਪੈਸੇ ਪੂਸੇ ਫੜ ਲਈਦੇ ਆ।
ਹੋਰ
ਆਹੋ ਪਰ ਲਿਆ ਉਹ ਆ ਗਿਆ ਪੁੱਤ।
ਆ ਗਏ ਹੋ ਗਏ ਮੰਡੀੋਂ? ਠੀਕ ਆ ਠੀਕ ਆ।
ਹੋਰ ਕਿੱਥੇ ਸੀ ਅੱਜ?
ਉਹ ਮੈਂ ਵੀਰ ਘਰੇ ਸੀ।
ਅੱਛਾ, ਪੀਤਾ ਕੋ ਕੰਮ ਕਰ ਮਗਰੋਂ?
ਉਹ ਆਹ ਪਾਣੀ ਪੂਣੀ ਡਾਹ ਦਾ ਡੰਗਰਾਂ ਨੂੰ ਮਾੜਾ ਮੋਟਾ।
ਆ ਵੇਖ ਲੈ ਇਹਦਾ ਹਾਲ,
ਮਾੜਾ ਮੋਟਾ ਕਿ ਪੂਰਾ ਡਾਇਆ ਵਾ?
ਆ ਪੂਰਾ ਹੀ ਡਾਇਆ ਇੱਕ ਹਿਸਾਬ ਦਾ।
ਜਿੱਦਾਂ ਦਾ ਇਹਨੇ ਕਿਹਾ ਨਾ ਉਦਾਂ ਦਾ ਕੀਤਾ ਹੋਣਾ ਵਾ। ਉਹ ਮੇਰੀ ਗੱਲ ਸੁਣ, ਉਹ ਤੈਨੂੰ ਮੈਂ ਕਹਿ ਕੇ ਗਿਆ ਸੀ ਬੀ ਦਾ ਪਤਾ ਕਰਕੇ ਆਈ ਵੀ ਦੁਕਾਨ ਤੇ ਆਇਆ ਕਿ ਨਹੀਂ ਆਇਆ।
ਹਾਂਜੀ।
ਉਹ ਕੱਲ ਕਹਿੰਦਾ ਵੀ ਅੱਜ ਉਹਨੂੰ ਪਤਾ ਕਰ ਲਿਓ, ਤੇ ਤੂੰ ਗਿਆ ਉੱਥੇ ਕਿ ਨਹੀਂ ਗਿਆ?
ਉਹ ਕੋਈ ਨਹੀਂ, ਮੈਂ ਕਰ ਆਉਣਾ ਪਤਾ, ਦੁਕਾਨ ਕਿਹੜੀ ਬੜੀ ਦੂਰ ਆ ਕਿਤੇ।
ਲੈ ਵੇਖ ਲੈ ਹਾਲੇ ਦਾ।
ਚਲੋ ਕੋਈ ਨਹੀਂ, ਆਪਾਂ ਦੋਵੇਂ ਚੱਲ ਜਾਂਦੇ ਆ, ਵੇਖ ਆਉਂਦੇ ਆ।
ਉਹ ਮੈਂ ਨਾ ਤੁਹਾਡੇ ਦੋਵਾਂ ਨਾਲ ਗੱਲ ਕਰਨ ਆਇਆ ਇੱਕ।
ਕੀ ਗੱਲ ਹੋ ਗਈ ਪੁੱਤ?
ਉਹ ਜਿੱਦਣ ਦੀ ਘਰ ਭੂਆ ਆਈ ਆ ਨਾ, ਮੈਨੂੰ ਕੋਈ ਚੰਗਾ ਜਿਹਾ ਨਹੀਂ ਲੱਗਣ ਡਿਆ।
ਚੰਗਾ ਨੀ ਲੱਗਣ ਡਿਆ? ਕੀ ਗੱਲ ਕਰਨ ਡਿਆ ਤੂੰ?
ਹੈ ਉਹ ਲੋਕੀ ਤੇ ਭੂਆ ਨੂੰ ਉਡੀਕਦੇ ਆ, ਤੈਨੂੰ ਕਿਉਂ ਨੀ ਚੰਗਾ ਲੱਗਣ ਡਿਆ?
ਉਹ ਐ ਹਿਸਾਬ ਨਾਲ ਨਹੀਂ
ਹਾਂ
ਆ, ਹੁਣ ਤੁਸੀਂ ਭੂਆ ਨੂੰ ਕਹਿ ਗਏ ਸੀ ਵੀ ਘਰੋਂ ਜਾਣਾ ਨਹੀਂ ਹੈਗਾ, ਅੱਜ ਰਹਿਣਾ ਵਾ, ਹਨਾ।
ਆਹੋ ਆਹੋ
ਭੂਆ ਮੰਨ ਕੇ ਠੀਕ ਆ।
ਅੱਛਾ
ਮੁੜ ਕੇ ਮੈਂ ਵੀ ਸ਼ਹਿਰ ਜਾਣ ਲੱਗਾ, ਮਾੜਾ ਜਿਹਾ ਕਹਿ ਗਿਆ ਵੀ ਨਹੀਂ ਜਾਣਾ ਭੂਆ ਜੀ ਤੁਸੀਂ ਘਰੋਂ ਕਿਤੇ। ਤੇ ਪ- ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਨਹਾ ਧੋ ਕੇ ਤੇ ਮੈਂ ਸੌ ਜਾਣਾ, ਮੈਂ ਫੇਰ ਦਾ ਹਨਾ ਸ਼ਾਮ ਨੂੰ ਬਾਹਰ ਨਿਕਲੂ, ਉਦੋਂ ਗੱਲਬਾਤ ਕਰ ਲਾਂਗੇ ਫੇਰ ਕੋਈ।
ਠੀਕ ਆ।
ਤੇ ਮੈਂ ਜਦੋਂ ਉੱਥੋਂ ਸ਼ਹਿਰੋਂ ਕੇ ਆਇਆ ਵਾਂ, ਉਹ ਅੱਡੇ ਤੇ ਖਲੋਤੇ ਸੀਗੇ ਬੱਸ ਉਡੀਕਣ ਡੇ, ਤੇ ਨਾਲੇ ਚਿਹਰਾ ਉੱਡਿਆ ਉੱਡਿਆ ਲੱਗਣ ਡਿਆ ਸੀ ਮੈਨੂੰ, ਤੇ ਗੱਲ
ਹੈਂ
ਉਹ ਕਿਤੇ ਗੱਲ ਸੁਣ,
ਮੂੰਹ ਚੋਂ ਕੋਈ ਨਿਕਲ ਨਹੀਂ ਡਈ।
ਉਹ
ਕਿਤੇ ਪਿੱਛੋਂ ਤਾਂ ਨਹੀਂ ਫੋਨ ਆ ਗਿਆ ਕਿਸੇ ਦਾ?
ਉਹ ਫੁੱਫੜ ਦਾ ਫੋਨ ਕਿੱਥੋਂ ਆਉਣਾ ਵਾ,
ਫੁੱਫੜ ਠੀਕ ਤੇਰਾ?
ਹੂੰ
ਅਸੀਂ ਕੋਈ ਘਰ ਨਹੀਂ ਹੈਗਾ।
ਆਹੋ ਇਹ ਵੀ ਗੱਲ ਹੈਗੀ ਆ।
ਹੈਂ, ਫੁੱਫੜ ਦਾ ਫੋਨ ਕਿੱਥੋਂ ਆ ਜਾਣਾ ਵਾ?
ਉਹ ਮੰਮੀ ਦੇ ਫੋਨ ਤੇ ਨਾ ਆ ਗਿਆ ਹੋਵੇ ਕਿਤੇ।
ਇਹੋ ਗੱਲ ਦੀ ਮੈਨੂੰ ਹੈਰਾਨੀ ਹੋਣ ਡਈ ਵੀਰ। ਉਹ ਨਹੀਂ ਨਹੀਂ, ਮੰਮੀ ਦੇ ਫੋਨ ਤੇ ਨੰਬਰ ਹੀ ਹੈ ਨੀਗਾ, ਨਾ ਕੋ ਨਾ ਭੂਆ ਨੂੰ ਚੇਤੇ, ਨਾ ਮੰਮੀ ਨੂੰ ਚੇਤੇ ਕੋਈ ਗੱਲ ਦਾ।
ਹਾਂ ਅੱਛਾ।
ਉਹ ਮੈਂ ਗੱਲ ਸਮਝ ਗਿਆ ਪੁੱਤ।
ਮੈਨੂੰ ਨਾ ਕੋਈ ਚੰਗਾ ਜਿਹਾ ਨਹੀਂ ਲੱਗਦਾ ਵੀ ਅਸੀਂ ਘਰੋਂ ਨਿਕਲ ਜਾਂਦੇ ਆ ਤੇ ਮਗਰੋਂ ਕੋਈ ਕੰਮ ਨਾ ਖਰਾਬ ਹੁੰਦਾ ਹੈ ਘਰ ਸਾਡੇ।
ਉਹ ਚੱਲ ਕੋਈ ਗੱਲ ਨਹੀਂ ਯਾਰ, ਛੱਡੋ ਤੁਸੀਂ, ਕੋਈ ਨਹੀਂ, ਮੈਂ ਕਰ ਦੂੰ ਪਤਾ, ਕੋਈ ਗੱਲ ਨਹੀਂ, ਪੁੱਛਦਾ ਤੇਰੀ ਭੂਆ ਨੂੰ ਮੈਂ।
ਯਾਰ ਘਰ ਕੀ
ਕੱਲ ਤੁਸੀਂ ਪਿਆਰ ਨਾਲ।
ਤੇ ਤੇਰੇ ਨਾਲ ਨਹੀਂ ਕੀਤੀ ਗੱਲ ਕੋਈ ਭੂਆ ਨੇ?
ਉਹ ਮੇਰੇ ਨਾਲ ਨਹੀਂ ਗੱਲ ਕੀਤੀ ਕੋਈ ਵੀ, ਮੈਂ ਤਾਂ ਬਥੇਰਾ ਪੁੱਛਿਆ, ਜੇ ਕੋਈ ਗੱਲ ਆ ਤੇ ਮੈਨੂੰ ਦੱਸ ਦਿਓ।
ਡੈਡੀ ਵੇਖਿਓ ਮਾੜਾ ਜਿਹਾ ਕੀ ਚੱਕਰ ਵਾ।
ਮੈਂ ਵੇਹਣਾ ਵਾ, ਮੇਰੀ ਗੱਲ ਸੁਣ, ਦਲਜੀਤ ਨੂੰ ਕਹੀਂ ਕਿ ਚੰਗਾ ਨਾ ਖਿਆਲ ਰੱਖਿਆ ਕਰੇ ਭੂਆ ਆਪਣੀ ਦਾ, ਠੀਕ ਆ?
ਨਾ ਤਾਂ ਉਹਨੂੰ ਮੈਂ ਪਹਿਲੇ ਦਿਨ ਦਾ ਹੀ ਕਿਹਾ
ਉਹ ਮੇਰੀ ਭੈਣ ਵਾ, ਜੀ ਤੇ ਕਰਦਾ ਹੀ ਹੁਣ ਇੱਥੇ ਹਨਾ, ਠੀਕ ਨੀ?
ਨਾ ਉਹਨਾਂ ਨੇ ਇੱਥੇ ਨਹੀਂ ਆਉਣਾ ਤੇ ਕਿੱਥੇ ਜਾਣਾ ਵਾ, ਦੱਸੋ ਮੈਨੂੰ।
ਆਹੋ। ਕੋਈ ਗੱਲ ਨਹੀਂ, ਤੇਰੀ ਮਾਂ ਦਾ ਜਿਹੜਾ ਥੋੜਾ ਸੁਭਾਅ ਆ ਨਾ, ਇਹ ਕੋਈ ਨਾ ਕੋਈ ਨਾ ਟੌਂਟ ਮਾਰਦੀ ਆ।
ਤੁਸੀਂ ਕਰਿਓ ਪਤਾ ਭਲਾ ਆਪ ਹੀ ਕਰਿਓ ਹਾਂ, ਸਾਡੀ ਗੱਲ ਹੋਰ ਹੋ ਜਾਂਦੀ ਆ।
ਚੱਲ ਮੈਂ ਪੁੱਛੂੰਗਾ, ਪਰ ਨਾ ਭੂਆ ਤੇਰੀ ਇਸ ਗੱਲ ਦੀ ਪੱਕੀ ਆ, ਗੱਲ ਨਹੀਂ ਰੱਖ ਦਿੰਦੀ ਕਿਸੇ। ਚੱਲ ਕੋਈ ਨਹੀਂ, ਕੱਢ ਦੂੰਗਾ ਮੈਂ ਗੱਲ। ਤੇ ਏਦਾਂ ਕਰੋ ਤੁਸੀਂ, ਚੱਲ ਮੇਰਾ ਪੁੱਤ ਤੂੰ ਨਾ ਡੰਗਰਾਂ ਵੱਲ ਵੇਖ ਲੈ ਇੱਕ ਵਾਰੀ, ਆਹ ਤੇ ਹੁਣ ਥੱਕਾ ਆਇਆ ਸਨੀ, ਠੀਕ ਆ?
ਹਾਂ ਕੋਈ ਨਹੀਂ, ਤੁਸੀਂ ਪਾਓ ਲੰਮੇ।
ਇਹਨਾਂ ਨੂੰ ਕਹੀਂ ਚੱਲ ਪੁੱਤ ਤੂੰ ਵੀ ਰਾਤ ਦਾ ਗਿਆ ਵਾ, ਰੈਸਟ ਕਰ ਤੂੰ ਵੀ।
ਚਲੋ ਕੋਈ ਨਹੀਂ ਆ, ਰਲ ਕੇ ਕਰ ਕੁਰ ਲੈਨੇ ਫਿਰ ਰੈਸਟ ਹੀ ਆ।
ਆਹ
ਆ ਠੀਕ ਜੇ।
ਆਹ ਠੀਕ, ਚਲੋ ਠੀਕ ਆ। ਹੈਂ।
ਦਲਜੀਤ, ਤੂੰ ਘਰੇ ਰਹਿੰਦੀ ਆ?
ਹਾਂਜੀ। ਹਾਂ, ਘਰੇ ਹੀ ਆ।
ਤੇ ਤੈਨੂੰ ਪਤਾ ਨਹੀਂ ਹੈ ਵੀ ਕੀ ਗੱਲਬਾਤ ਹੋਈ ਹੈ ਘਰੇ?
ਘਰੇ ਤੇ ਕੋਈ ਗੱਲਬਾਤ ਨਹੀਂ ਹੋਈ।
ਯਾਰ ਸੈਰਸ ਦੱਸਦਾ ਸੀਗਾ ਕਿ ਭੂਆ ਨੇ ਰਹਿਣਾ ਸੀਗਾ ਤੇ ਪਰ ਮੇਰੇ ਆਉਂਦਿਆਂ ਨੂੰ ਭੂਆ ਚਲ ਗਈ, ਤੇ ਇਦਾਂ ਭੂਆ ਕਰ ਨਹੀਂ ਸਕਦੇ ਬਿਨਾਂ ਦੱਸਿਆ।
ਮੈਨੂੰ ਮੈਂ ਤੁਹਾਨੂੰ ਉਹੀ ਤਾਂ ਦੱਸਣ ਲੱਗੀ ਆ ਵੀ ਮੈਂ ਨਾ ਮੰਮੀ ਨੂੰ ਵੇਖਿਆ ਭੂਆ ਨਾਲ ਉੱਚੀ ਉੱਚੀ ਗੱਲਾਂ ਕਰਦੇ।
ਹੂੰ। ਉੱਚੀ ਉੱਚੀ?
ਹਾਂ ਮੰਮੀ।
ਤੂੰ ਕਿੱਥੇ ਸੀ ਉਦੋਂ?
ਮੈਂ ਅੰਦਰ ਹੀ ਪੰਥ ਨੂੰ ਪੜ੍ਹਾ ਕੇ ਹਟੀ ਸੀ ਤੇ ਮੈਂ ਬਾਹਰ ਨਿਕਲਣ ਲੱਗੀ ਤੇ ਮੰਮੀ ਬੜਾ ਬੋਲਣ ਡੇ ਭੂਆ ਜੀ ਨੂੰ ਤੇ ਭੂਆ ਜੀ ਰੋਣ ਡੇ ਸੀ।
ਅੱਛਾ।
ਤੇ ਮੈਂ ਜਦੋਂ ਭੂਆ ਜੀ ਨੂੰ ਜਾ ਕੇ ਪੁੱਛਿਆ ਤੇ ਭੂਆ ਜੀ ਨੇ ਮੈਨੂੰ ਕੁਛ ਦੱਸਿਆ ਨਹੀਂ।
ਹਾਂ। ਅੱਛਾ, ਤੇ ਤੂੰ ਮੰਮੀ ਨੂੰ ਪੁੱਛਣਾ ਕੀ ਗੱਲ ਹੋਈ ਆ?
ਉਹ ਕਹਿੰਦੇ ਕੋਈ ਗੱਲ ਨਹੀਂ, ਓਦਾਂ ਨਨਾਣ ਭਰਜਾਈ 'ਚ ਵਾਧਾ ਘਾਟਾ ਹੋ ਹੀ ਜਾਂਦਾ ਵਾ।
ਅੱਛਾ, ਇਹ ਕਿੱਦਾਂ ਦਾ ਵਾਧਾ ਘਾਟਾ?
ਹੁਣ ਮੈਨੂੰ ਕੀ ਪਤਾ, ਮੈਂ ਤਾਂ ਕਿਹਾ ਮੈਂ ਡੈਡੀ ਨੂੰ ਦੱਸਦੀ ਹਾਂ, ਕਹਿੰਦੇ ਨਹੀਂ ਡੈਡੀ ਨੂੰ ਨਾ ਦੱਸੀ, ਫਿਰ ਘਰ 'ਚ ਲੜਾਈ ਵੱਧ ਜਾਣੀ।
ਹੂੰ। ਅੱਛਾ, ਪਰ ਲੜਾਈ ਵਧੂਗੀ, ਪਰ ਪਤਾ ਕਿੱਦਾਂ ਲੱਗੂ ਗੱਲ ਹੈ ਕੀ ਵਿਚਲੀ?
ਮੈਂ ਭੂਆ ਜੀ ਨੂੰ ਫਿਰ ਪੁੱਛ ਲੈਂਦੀ ਹਾਂ।
ਭੂਆ ਨੇ ਨੀ ਤੈਨੂੰ ਦੱਸਿਆ? ਕੋਈ ਨਾ, ਮੈਂ ਗੱਲ ਕਰਦਾ ਭੂਆ ਨਾਲ।
ਚੱਲ ਤੁਸੀਂ ਕਰਕੇ ਵੇਖ ਲਓ, ਕੀ ਪਤਾ ਤੁਹਾਨੂੰ ਦੱਸ ਦੇਣ।
ਚਲੋ।
ਵੀਰ ਹੁਣੀ ਆ ਗਏ ਲੱਗਦੇ। ਚੱਲ ਮੈਂ ਤੇ ਕਹਿੰਨੀ ਉਹਨਾਂ ਨੂੰ ਨਾ ਹੀ ਪਤਾ ਲੱਗੇ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਜੀ?
ਠੀਕ ਆ ਪੁੱਤ ਮੈਂ, ਤੂੰ ਆਪਣਾ ਸੁਣਾ।
ਬਸ ਠੀਕ ਆ ਆਪਾਂ ਵੀ।
ਵੇਚ ਆਏ ਦਾਣੇ?
ਹਾਂਜੀ।
ਅੱਛਾ ਅੱਛਾ, ਬੜਾ ਟਾਈਮ ਲੱਗ ਗਿਆ ਮੰਡੀ 'ਚ।
ਟਾਈਮ ਫਿਰ ਇਦਾਂ ਹੀ ਆ ਭੂਆ, ਰਸ਼ ਬੜਾ ਵਾ।
ਆਹੋ, ਹਨੇਰਾ ਹੀ ਹੋ ਗਿਆ ਹੈ।
ਹਾਂਜੀ। ਅੱਛਾ ਗੱਲ ਸੁਣੋ, ਤੁਹਾਡਾ ਇੱਥੇ ਜੀ ਨਹੀਂ ਲੱਗਦਾ?
ਕਿਉਂ ਪੁੱਤ, ਕਿਹੜੀ ਗੱਲੋਂ?
ਤੁਸੀਂ ਮੈਨੂੰ ਲੱਗਾ ਪਤਾ ਤੁਸੀਂ ਅੱਡੇ ਚਲ ਗਏ ਹਜੇ ਪਿੰਡ ਨੂੰ ਜਾਣ ਨੂੰ।
ਲੈ ਦੱਸ, ਸੈਰਸ ਨੇ ਦੱਸਤਾ ਹੋਣਾ।
ਤਾਂ ਲੈ ਉਹਨਾਂ ਨੂੰ ਦੱਸਣਾ ਹੀ ਆ।
ਉਹ ਪੁੱਤ ਕੁਛ ਨਹੀਂ, ਮੇਰਾ ਨਾ ਧਿਆਨ ਜਿਹਾ ਹੀ ਹੋ ਗਿਆ ਘਰ ਵੱਲ ਐਵੇਂ ਵੀ ਤੇਰਾ ਫੁੱਫੜ ਵਿਚਾਰਾ ਕਿੱਥੇ ਹੱਥ ਲਾਉਂਦਾ ਰਹੂਗਾ, ਤੇ ਚੱਲ ਮੈਂ ਚਲੀ ਜਾਨੀ, ਰਾਤ ਰਹਿ ਕੇ ਉੱਥੇ ਮੈਂ ਕੀ ਕਰਨਾ, ਮਿਲ ਤੇ ਲਿਆਈਏ ਸਾਰਿਆਂ ਨੂੰ।
ਉਹ ਚਲੋ ਕੋਈ ਨਹੀਂ ਆ, ਤੁਹਾਨੂੰ ਤਾਂ ਮੈਂ ਦੋ ਦਿਨ ਕਿਹਾ ਰੱਖਣ ਨੂੰ ਤੇ ਤੁਸੀਂ ਕਾਹਲੇ ਪਈ ਜਾਂਦੇ ਹੋ।
ਚੱਲ ਪੁੱਤ ਕੋਈ ਨਹੀਂ।
ਕੁਛ ਨਹੀਂ ਹੁੰਦਾ ਭੂਆ, ਫਿਕਰ ਨਾ ਕਰਿਆ ਕਰ, ਕੋਈ ਨਾ ਉਹਨਾਂ ਚਲਾ ਹੀ ਲੈਣਾ, ਉਹਨਾਂ ਨੂੰ ਪਤਾ ਵਾ। ਨਾਲੇ ਗੱਲ ਤੇ ਮੇਰੀ ਹੋ ਗਈ ਸੀ ਉਹਨਾਂ ਨਾਲ।
ਤੁਸੀਂ ਟੈਨਸ਼ਨ ਨਾ ਲਿਆ ਕਰੋ ਬਹੁਤੀ।
ਚੱਲ ਕੋਈ ਗੱਲ ਨਹੀਂ ਹੈਂ, ਤੁਸੀਂ ਤੇ ਬਥੇਰਾ ਕਰਦੇ ਜੇ, ਮੇਰਾ ਤੇ ਇੱਥੋਂ ਜਾਣ ਨੂੰ ਜੀ ਨੀਗਾ ਕਰਦਾ, ਪਰ ਬਸ ਖਿੱਚ।
ਫਿਰ ਭੂਆ ਫਿਰ ਸਾਨੂੰ ਲੱਗਦਾ ਨਾ ਸਾਡੇ 'ਚ ਕੋਈ ਕਮੀ ਆ ਜਿਹੜਾ ਤੁਸੀਂ ਜਾਂਦੇ ਜੇ।
ਉਹ ਨਹੀਂ ਪੁੱਤ, ਕੋਈ ਕਮੀ ਨੀ ਗੀ ਤੁਹਾਡੇ ਵਿੱਚ ਹੈਂ, ਤੁਹਾਡੇ ਵਰਗੇ ਭਤੀਏ ਕਿਤੇ ਲੱਭਣ ਡਏ ਆ, ਇੰਨੇ ਚੰਗੇ ਜੇ ਤੁਸੀਂ ਹੈਂ।
ਤੇ ਬਾਕੀ ਨਾ ਹੁਣ ਮੈਂ ਆਪ ਛੱਡ ਕੇ ਆਉਂਗਾ ਤੁਹਾਨੂੰ ਪਰਸੋਂ।
ਚੱਲ ਠੀਕ ਆ, ਤੂੰ ਹੀ ਛੱਡ ਆਵੀਂ, ਠੀਕ ਵਾ।
ਹਾਂਜੀ, ਘਰੇ ਹੀ ਆ ਮੈਂ, ਉਹ ਤਾਂ ਮੈਨੂੰ ਬਹਿਣ ਦਾ ਤੁਹਾਡਾ ਲਾਗੇ ਮੌਕਾ ਨਹੀਂ ਮਿਲਿਆ ਉਦੋਂ ਦਾ।
ਚੱਲ ਆ ਕੰਮ ਵੀ ਜ਼ਰੂਰੀ, ਝੋਨਾ ਝਾਨਾ ਸੀਜ਼ਨ ਚੱਲਣ ਡਿਆ ਵਾ ਹੈਂ, ਇਹ ਵੀ ਜ਼ਰੂਰੀ ਆ, ਕੰਮ ਵੀ ਸਾਂਭਣੇ ਹੋਏ, ਠੀਕ ਆ ਨਾ। ਤੇ ਕੋਈ ਨੀ, ਹੁਣ ਕਰ ਲਾ ਗੱਲਾਂ ਬਾਤਾਂ ਜਿਹੜੀਆਂ ਭੂਆ ਨਾਲ ਕਰਨੀਆਂ ਤੂੰ।
ਅੱਛਾ ਭੂਆ, ਮੇਰੀ ਗੱਲ ਸੁਣੋ, ਉਹਦੇ ਨਾਲ ਕੋਈ ਘਰੇ ਆਪਣੀ ਕੋਈ ਗਲਤ ਨਹੀਂ ਕੁਛ ਤੋਂ ਨਹੀਂ ਕੋਈ ਤੁਹਾਨੂੰ ਕੁਛ ਆਂਦਾ?
ਉਹ ਨਹੀਂ ਨਹੀਂ ਬਾਬਾ, ਪੱਕੀ ਗੱਲ ਵਾ, ਕੋਈ ਕੁਛ ਨਹੀਂ ਆਂਦਾ ਮੈਨੂੰ ਹੈਂ।
ਪੱਕੀ ਗੱਲ ਆ ਨਾ? ਚਲੋ।
ਦੱਸ, ਇੰਨੇ ਚੰਗੇ ਤੁਸੀਂ ਹੈਗੇ, ਦਲਜੀਤ ਦੀ ਚੰਗੀ ਆ, ਤੇ ਮੈਨੂੰ ਕਿਸੇ ਨੇ ਕੀ ਆਖਣਾ ਇੱਥੇ। ਤੁਸੀਂ ਨਾ ਫਿਕਰ ਕਰਿਆ ਕਰੋ ਭੂਆ ਦਾ।
ਨਹੀਂ, ਮੈਨੂੰ ਉਦਾਂ ਲੱਗਾ, ਮੈਂ ਚੱਲ ਪੁੱਛ ਲੈਂਦੇ ਆ।
ਨਹੀਂ ਨਹੀਂ ਪੁੱਤ, ਕੋਈ ਗੱਲ ਨੀ ਗੀ।
ਹੋਰ ਫੁਲਕਾ ਛਕਿਆ ਨਾ?
ਆਹੋ, ਦਲਜੀਤ ਨੇ ਸਭ ਤੋਂ ਪਹਿਲਾਂ ਮੈਨੂੰ ਖਵਾਲਤੀ ਆ।
ਚਲੋ ਵਧੀਆ।
ਆਹੋ, ਤੂੰ ਵੀ ਮੇਰਾ ਪੁੱਤ ਮੂੰਹ ਹੱਥ ਧੋ ਕੇ ਤੇ ਰੋਟੀ ਖਾ ਪਹਿਲਾਂ।
ਠੀਕ ਆ ਭੂਆ, ਠੀਕ ਆ।
ਆਹੋ।
ਤੇ ਬਾਕੀ ਨਾ ਇਹ ਸ਼ਹਿਰ ਜਾਣਾ ਵਾ, ਤੁਹਾਨੂੰ ਮੈਂ ਸੂਟ ਲੈ ਕੇ ਦੇਣਾ ਸੋਹਣਾ ਜਿਹਾ।
ਅੱਛਾ। ਲੈ ਦੱਸ, ਕੋਈ ਗੱਲ ਨੀ, ਤੂੰ ਰਹਿਣ ਦੇ ਸੂਟ ਮੈਨੂੰ।
ਹੂੰ। ਕੋਈ ਗੱਲ ਨਹੀਂ, ਲਿਆਉਣਾ ਵਾ।
ਹਾਂ
ਤੁਸੀਂ ਨਾਲ ਚੱਲੋਗੇ ਕਿ ਜਾਂ ਮੈਂ ਆਪ ਲਿਆਦਾ?
ਵੇ ਮੈਂ ਕਿੱਥੇ ਜਾਣਾ ਵਾ, ਗੋਡੇ ਅੰਤਰੇ ਮੇਰੇ ਪੀੜ ਕਰਦੇ ਆ ਹੈਂ, ਸ਼ਹਿਰ ਲੈ ਕੇ ਤੇ ਮੇਰਾ ਜਲੂਸ ਕੱਢ ਨਿਕਲੂਗਾ ਮੁੜ ਕੇ, ਡੁੱਡੀ ਭੂਆ ਨੂੰ ਲਈ ਫਿਰਦਾ ਵਾ।
ਹੂੰ।
ਇਹਦੇ ਨਾਲੋਂ ਚੰਗਾ ਤੂੰ ਆਪੇ ਚੱਲ ਜੀ।
ਆਹ ਭੂਆ, ਕੁਛ ਨਹੀਂ ਆਇਆ ਤੈਨੂੰ, ਮੈਨੂੰ ਤਾਂ ਅੱਗੇ ਪਤਾ ਤੂੰ ਏਦਾਂ ਹੀ ਗੱਲ ਕਹਿਣੀ ਆ।
ਹਾਂ
ਚੱਲ ਕੋਈ ਨਾ, ਮੈਂ ਆਪ ਜਾ ਕੇ ਨਾ ਤੇ ਲੈ ਆਉਂਗਾ, ਠੀਕ ਆ?
ਚੱਲ ਠੀਕ ਆ, ਜਾਂ ਤੂੰ ਮੂੰਹ ਹੱਥ ਧੋ ਤੇ ਰੋਟੀ ਖਾ ਜਾ ਕੇ।
ਹਾਂ, ਕੋਈ ਨਾ ਭੂਆ।
ਆਹੋ, ਕੋਈ ਨੀ, ਰਾਤ ਕਰਨੇ ਗੱਲਾਂ ਬਹਿ ਕੇ।
ਠੀਕ ਆ ਭੂਆ, ਠੀਕ ਆ।
ਵੇਖਾ ਕਿੰਨੇ ਚੰਗੇ ਮੇਰੇ ਭਤੀਜੇ ਹੈਂ, ਜੇ ਮਾਂ ਨੂੰ ਪਤਾ ਲੱਗਾ ਨਾ ਕਿ ਸੂਟ ਦੀ ਗੱਲ ਕਰਨ ਡਿਆ ਵਾ, ਅਗਲੀ ਭਾਵੇਂ ਸਾਰੀ ਰਾਤ ਸੌਵੇਂ ਹੀ ਨਾ। ਚੱਲ ਕੋਈ ਨੀ, ਇਸੇ ਕਰਕੇ ਤੇ ਮੈਂ ਨੀ ਸੱਚ ਦੱਸਦੀ, ਜੇ ਮੈਂ ਸੱਚ ਦੱਸਤਾ ਇਹਨਾਂ ਨੂੰ ਤੇ ਮਾਂ ਤੋਂ ਵੀ ਨਫ਼ਰਤ ਹੋ ਜਾਊਗੀ। ਚੱਲ ਕੀ ਪਤਾ ਅਕਲ ਆਈ ਜਾਵੇ ਥੋੜਾ ਟਾਈਮ ਪਾ ਕੇ।
ਜੇ ਬੰਦਾ ਗਿਆ ਵਾ ਤੇ ਬੰਦਾ ਟਾਈਮ ਨਾਲ ਘਰ ਨੂੰ ਆ ਜੇ, ਹੱਦ ਹੋਈ ਇਹਦੇ।
ਮਨਜਿੰਦਰਾ ਕਿੱਧਰੋਂ ਆਉਣ ਡਿਆ ਵਾ?
ਉਹ ਯਾਰ ਜਾਣਾ ਜੁਣਾ ਕਿੱਥੇ ਹੀ ਉਹ ਉਹ ਆ ਤਾਈ ਵੱਲ ਗਿਆ ਸੀ।
ਕੀ ਕਰਨ?
ਉਹ ਜੀਵਨ ਗਈ ਉਹ ਪਿੰਡ ਨੂੰ,
ਅੱਛਾ।
ਤੇ ਤੈਨੂੰ ਪਤਾ ਹੁਣ ਰੋਟੀ ਬੁਰਕੀ ਵੀ ਖਾਣੀ ਆ ਰਾਤ ਨੂੰ।
ਮਨਜਿੰਦਰ ਯਾਰ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ। ਕੋਈ ਝੋਨਾ ਵੱਢਣ ਡਿਆ, ਕੋਈ ਕਣਕ ਬੀਜਣ ਡਿਆ, ਕੰਮਾਂ ਤੇ ਦੇਣਾ ਵਾ, ਤੇ ਇਹ ਪਿੰਡ ਕੀ ਕਰਨ ਗਈ ਆ?
ਉਹ ਯਾਰ ਮੈਂ ਇਹਨੂੰ ਬੜਾ ਵੱਢਿਆ ਸੀ ਤੇ ਮੈਨੂੰ ਕਹਿੰਦੀ ਮੇਰਾ ਗੋਡਾ ਪੀੜ ਹੁੰਦਾ, ਤੇ ਮੈਂ ਵੀ ਤਾਂ ਚੱਲੀ ਆ। ਤੇ ਜਾਣ ਦੇ ਪਰੇ ਗੱਲ ਉਧਰ ਮੰਨਣਾ ਪਿਆ ਤੇ ਕਿਤੇ ਦੋਵੇਂ ਜੀ ਜਾਵਾਂਗੇ ਤੇ ਦਿਨੋਂ ਦਿਨੀ ਹੋ ਕੇ ਤੇ ਘਰੇ ਆ ਜਾਂਗੇ। ਹੈਂ,
ਨਹੀਂ, ਉੱਥੇ ਕਿਹੜਾ ਕੋਈ ਡਾਕਟਰ ਵਾ?
ਉਹੋ ਤੇ ਗੱਲ ਵਾ।
ਤੁਸੀਂ ਸਵੇਰੇ ਜਾਂਦੇ ਤੇ ਸ਼ਾਮਾਂ ਨੂੰ ਆਪਣੇ ਘਰ ਆਉਂਦੇ। ਐ ਪਤਾ ਤਾਂ ਹੈਗਾ ਵੀ ਡੇਰੇ ਤੇ ਘਰ ਵਾ, ਨਹੀਂ ਸਰਦਾ।
ਉਹ ਯਾਰ ਹਾਥ ਮੈਨੂੰ ਗੱਲ ਤਾਂ ਸਾਰੀ ਦਾ ਪਤਾ ਵਾ, ਮੈਨੂੰ ਤੇ ਇਹ ਆ ਵੀ ਕਿਤੇ ਬੱਸੋਂ ਡਿੱਗ ਪਈ ਨਾ ਤੇ ਮੁੜ ਕੇ ਸਾਨੂੰ ਕਿਤੇ ਰੋਟੀ ਪਾਣੀ ਵੀ ਨੀ ਗਾ ਪੁੱਛਣਾ। ਹੁਣ ਤੇ ਮਾੜਾ ਪਤਲਾ ਚਲੋ ਬਣਾ ਬਣਾ ਕੇ ਖਾ ਲਈਦਾ ਵਾ, ਠੀਕ ਨੀ?
ਉਹ ਮੇਰੀ ਗੱਲ ਸੁਣ, ਤੇ ਤਾਈ ਨੇ ਵੀ ਕਿੰਨੇ ਕੁ ਦਿਨ ਬਣਾ ਬਣਾ ਤੁਹਾਨੂੰ ਦੇਣਾ ਵਾ।
ਉਹ ਗਲਤੀ ਤੇ ਯਾਰ ਇਹਦੀ ਆ, ਇਹ ਗਈ ਆ ਤੇ ਤੂੰ ਆਪਣੇ ਟਾਈਮ ਨਾਲ ਘਰ ਆ। ਇਹ ਮੈਨੂੰ ਵੀਰ ਕਹਿੰਦੇ ਵੀਰ ਨੇ ਰੱਖ ਲਿਆ, ਵੀਰ ਨੇ ਰੱਖ ਲਿਆ। ਮੈਂ ਕੱਲ ਨੂੰ ਭਰਜਾਈ ਰੱਖ ਲੂਗੀ, ਪਰਸੋਂ ਭਤੀਜੇ ਨੇ ਰੱਖ ਲੈਣਾ, ਮੁੜ ਕੇ ਭਤੀਓ ਨੂੰ ਨੇ ਰੱਖ ਲੈਣਾ।
ਉਹ ਪਤਾ ਗੱਲ ਕੀ, ਇਹ ਜਨਾਨੀਆਂ ਦਾ ਪੱਜ ਹੁੰਦਾ ਵਾ। ਮੇਰਾ ਵੀਰ ਨਹੀਂ ਆਉਣ ਦਿੰਦਾ, ਮੇਰਾ ਭਤੀਆ ਨਹੀਂ ਆਉਣ ਦਿੰਦਾ, ਮੇਰੀ ਭਾਬੀ ਨਹੀਂ ਆਉਣ ਦਿੰਦੀ, ਅੱਗੋਂ ਪਿੱਛੋਂ ਕੋਈ ਵੜੇ ਨਾ।
ਓਏ ਆਹੋ ਉਹ ਤੇ ਗੱਲ ਵਾ ਯਾਰ, ਭਰਨਾ ਕੀ ਬੰਦਾ ਕਰੇ। ਉਹ ਤਾਈ ਵੱਲ ਮੈਂ ਜਾਣਾ ਤੇ ਹੈਗਾ ਵਾ ਨਾ, ਤੇ ਵਿੱਚੋਂ ਤਾਈ ਵੀ ਬੁੜਬੁੜ ਕਰਦੀ ਹੈ ਕਿਸੇ ਹੈ।
ਨਹੀਂ ਯਾਰ, ਹੂੰ। ਤੇ ਉਹਨੇ ਤਾਂ ਕਰਨਾ ਹੀ ਕਰਨਾ ਵਾ।
ਆਹੋ
ਹੁਣ ਤਾਈ ਆਪਣੇ ਟੱਬਰ ਦੇ ਫੁਲਕੇ ਲਾਏ ਕਿ ਤੁਹਾਡੇ ਟੱਬਰ ਦੇ ਲਾਏ ਯਾਰ?
ਯਾਰ ਯਾਰ ਇਹੋ ਤੇ ਗੱਲ ਮੈਂ ਕਰਨ ਡਿਆ ਵਾਂ, ਪਰ ਨਾ ਇਹਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ ਵੀ ਮੈਂ ਆਪਣੇ ਘਰ ਨੂੰ ਜਾਵਾਂ। ਹੈ ਅਗਲੇ ਨੇ ਤੇ ਯਾਰ ਕਹਿਣਾ ਹੀ ਹੁੰਦਾ ਵਾ ਵੀ ਭੈਣ ਰਹੋ, ਧੀਏ ਨੇ ਵੀ ਕਹਿਣਾ ਭੂਆ ਰਹੋ, ਤੇ ਪਰ ਇਹਨੂੰ ਚਾਹੀਦਾ ਨਾ ਵੀ ਆਪਣੇ ਮੈਂ ਟਾਈਮ ਨਾਲ ਘਰ ਨੂੰ ਜਾਵਾਂ।
ਪਤਾ ਗੱਲ ਕੀ ਆ, ਮੰਨ ਲਾ ਅਸੀਂ ਕਿਸੇ ਰਿਸ਼ਤੇਦਾਰਾਂ ਦੇ ਜਾਂਦੇ ਆ ਨਾ, ਹਰ ਬੰਦਾ ਕਹਿੰਦਾ ਹੁੰਦਾ ਵਾ ਵੀ ਰਹੋ ਤੁਸੀਂ ਸਵੇਰੇ ਚੱਲ ਜਿਓ। ਇਹਦਾ ਮਤਲਬ ਇਹ ਥੋੜਾ ਵੀ ਉੱਥੇ ਲਾਏ ਇੱਕ ਆਪਣਾ ਸਮਾਨ ਸਮੂਨ ਰੱਖਿਆ ਤੇ ਉੱਥੇ ਬਹਿ ਗਏ।
ਓਏ ਆ ਉਹੋ ਤੇ ਗੱਲ ਵਾ ਨਾ, ਕੀ ਬੰਦਾ ਕਰੇ ਯਾਰ, ਮੈਂ ਤੇ ਨਾ ਇੰਨਾ ਪਰੇਸ਼ਾਨ ਹੋ ਜਾਂਦਾ ਵੀ ਲੋੜ ਤੋਂ ਵੱਧ। ਚਲੋ ਕੀ ਕਰਨਾ।
ਤੂੰ ਨਾ ਥੋੜਾ ਜਿਹਾ ਦਬਕਾ ਮਾਰ ਕੇ ਰੱਖਿਆ ਕਰ, ਜਨਾਨੀਆਂ ਏਦਾਂ ਨਹੀਂ ਰਹਿੰਦੀਆਂ ਹੁੰਦੀਆਂ। ਇਹ ਨਹੀਂ ਹੁੰਦਾ ਵੀ ਬੱਚੇ ਸਿਆਣੇ ਹੋ ਗਏ ਤੇ ਜਨਾਨੀ ਨੂੰ ਦਬਕਾ ਨਹੀਂ ਮਾਰਦਾ, ਥੋੜੀ ਜੁੱਤ ਰੱਖਿਆ ਕਰ।
ਉਹ ਚੱਲ ਯਾਰ ਦੱਸਾਂ ਗੱਲ ਕੀ ਆ, ਓਏ ਉਹ ਤੇ ਗੱਲ ਤੇਰੀ ਠੀਕ ਆ ਯਾਰ, ਮੈਂ ਦੱਸਾਂ ਯੁੱਤ ਦੀ ਨਹੀਂ ਗੱਲ, ਗੱਲ ਤੇ ਇਹ ਹੀ ਵੀ ਮੈਨੂੰ ਕਹਿੰਦੀ ਮੈਂ ਮੈਂ ਬਸ ਘੜੀ ਪਲ ਜਾਣਾ ਵਾ ਤੇ ਮੈਂ ਆ ਜਾਣਾ, ਤੇ ਮੈਂ ਚੱਲ ਅੱਗੇ ਵੀ ਜਾਂਦੀ ਤੇ ਆ ਜਾਂਦੀ, ਤੇ ਮੈਨੂੰ ਕੀ ਪਤਾ ਨਵਾਂ ਖਲਾਰਾ ਪਾ ਕੇ ਬਹਿ ਜਾਣਾ।
ਉਹ ਜਦੋਂ ਡੰਗਰ ਕਹਿੰਦੇ ਹੁੰਦੇ ਆ ਨਾ ਛੱਪੜ 'ਚ ਵੜ ਜੇ ਤੇ ਉਹਨੂੰ ਕੱਢਣਾ ਔਖਾ ਹੋ ਜਾਂਦਾ, ਤੇ ਜਨਾਨੀ ਪੇਕਿਆਂ ਦੇ ਘਰੋਂ ਕੱਢਣੀ ਔਖੀ ਹੋ ਜਾਂਦੀ ਆ।
ਉਹ ਚੱਲ ਯਾਰ ਉਹ ਤੇ ਤੇਰੀ ਗੱਲ ਨਾਲ ਠੀਕ ਆ, ਹੁਣ ਮੈਂ ਦਿਹਾੜੀ ਡੰਗ ਵੇਹਨਾ ਨਹੀਂ ਤੇ ਫਿਰ ਮੈਨੂੰ ਜ਼ਿਆਦਾ ਆਪ ਹੀ ਜਾਣਾ ਪੈਣਾ।
ਠੀਕ ਆ ਕਿ ਨਹੀਂ? ਪੇਕੇ ਜਦੋਂ ਜਦੋਂ ਜਨਾਨੀ ਚੱਲ ਜਾਂਦੀ ਆ ਨਾ ਤੇ ਪਿਛਲੇ ਦਾ ਚੇਤਾ ਭੁੱਲ ਜਾਂਦਾ ਵਾ ਵੀ ਪਿੱਛੇ ਮੇਰਾ ਪਰਿਵਾਰ ਹੈਗਾ ਵਾ।
ਓਏ ਆਹੋ ਗੱਲ ਤੇ ਤੇਰੀ ਠੀਕ ਆ, ਚੱਲ ਯਾਰ
ਹਾਂ, ਤੇ ਥੋੜਾ ਦਬਕਾ ਦੁਬਕਾ ਮਾਰ ਕੇ ਰੱਖਿਆ ਕਿ ਐਵੇਂ ਨੀ ਜਨਾਨੀ ਦੇ ਥੱਲੇ ਲੱਗੀਦਾ ਹੁੰਦਾ।
ਉਹਨੇ ਥੱਲੇ ਯਾਰ ਕਾਹਦੀ ਲੱਗਣੇ, ਚੰਗਾ ਫਿਰ।
ਹਾਂ ਆਹ ਚੰਗਾ,
ਹੈਂ ਕੀ ਬੰਦਾ ਕਰੇ ਯਾਰ।
ਜਨਾਨੀ ਦੇ ਥੱਲੇ ਲੱਗਾ, ਹੁਣ ਕਹਿਣ ਡਿਆ ਉਹ ਪੇਕੇ ਚਲ ਗਈ ਤੇ ਮੇਰੀ ਸੁਣਦੀ ਨਹੀਂ। ਸੁਣਨੀ ਤੇਰੀ ਸੁਆਹ ਵਾ। ਉਹ ਤੂੰ ਤੇ ਆਪ ਹੀ ਸਾਰੇ ਕੰਮ ਕਰਦਾ ਫਿਰਦਾ, ਕਦੀ ਪਾਣੀ ਫੜਾ, ਕਦੀ ਉਹਨੂੰ ਰੋਟੀ ਫੜਾ, ਕਦੀ ਕੁਛ ਫੜਾ। ਇਹੋ ਦਬਕੇ ਥੱਲੇ ਰੱਖੀ ਹੁੰਦੀ ਤਾਂ ਉਹਨੂੰ ਪਤਾ ਹੁੰਦਾ ਵੀ ਮੈਂ ਸਵੇਰ ਦੀ ਗਈ ਤਾਂ ਸ਼ਾਮਾਂ ਨੂੰ ਆਪਣੇ ਘਰ ਜਾਣਾ। ਹੁਣ ਰੋਂਦਾ ਫਿਰਨ ਡਿਆ, ਕਦੀ ਤਾਈ ਦੇ ਕ- ਤਰਲੇ ਕੱਢਣ ਡਿਆ, ਕਦੀ ਕਿਸੇ ਦੇ, ਇਸੇ ਵਾਹੇ ਜੋਕਾਂ ਤੋਂ।
ਕਦੋਂ ਦੇ ਗਏ ਆ ਬਾਹਰ, ਅਜੇ ਤੱਕ ਨਹੀਂ ਗਏ। ਮੈਂ ਫੁਲਕੇ ਵੀ ਲਾ ਲਏ ਆ ਵੀ ਚੱਲ ਆਉਂਦੇ ਆ ਤੇ ਫੇਰ ਹੀ ਖਾਣੀ ਆ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ, ਜਦੋਂ ਬਾਹਰ ਚਲ ਜਾਂਦੇ ਨਾ, ਕਦੀ ਕਿਹ ਲਾਗੇ ਖਲੋ, ਕਦੀ ਕਿਹ ਲਾਗੇ ਖਲੋ। ਹਨੇਰਾ ਹੋ ਗਿਆ ਵਾ, ਕਿੱਦਾਂ ਦਾ ਸਮਾਂ ਚੱਲਣ ਡਿਆ ਵਾ। ਟਾਈਮ ਦੇ ਨਾਲ ਆਪਣੇ ਘਰ ਆਓ ਨਾ, ਘਰ ਵੱਲ ਤਾਂ ਕੋਈ ਧਿਆਨ ਹੀ ਨਹੀਂ ਹੈਗਾ ਵੀ ਜਾਵਾਂ ਮੈਂ, ਕੋਈ ਡੀਕਦਾ ਹੋਊਗਾ ਮੈਨੂੰ। ਦੱਸ ਫੁਲਕੇ ਲਾ ਕੇ ਤੇ ਫੋਨ ਕਰਦੀ ਆ ਵੀ ਕਿੱਥੇ ਬੈਠੇ ਜੇ, ਆ ਜਾਓ ਹੁਣ ਘਰ। ਕਰਨ ਦਾ ਵੀ ਆ, ਉਹਨੇ ਵੀ ਨਹੀਂ ਵੇਖਣਾ ਹੁੰਦਾ ਵੀ ਪਿਓ ਵੱਲ ਜਾਵਾਂ ਤੇ ਵੇਖ ਕੇ ਆਵਾਂ ਵੀ ਕਿੱਥੇ ਆ। ਰਾਮ ਨਾਲ ਅੰਦਰ ਫੋਨ ਵੇਂਦਾ ਹੋਣਾ ਵਾ, ਇਹਨੂੰ ਕਹਿੰਦੀ ਆ ਕਿ ਜਾ ਜਾ ਕੇ ਤੇ ਵੇਖ ਕੇ ਆ ਭਲਾ ਕਿਉਂ ਨਹੀਂ ਆਏ, ਕਿਹਦੇ ਲਾਗੇ ਖਲੋਤੇ ਆ। ਕਣਕ ਤੇ ਬੀਜੀ ਗਈ ਆ, ਬੰਬੀ ਤੇ ਇਹਨਾਂ ਕੀ ਕਰਨ ਜਾਣਾ ਸੀ, ਬੰਬੀ ਤੇ ਨਹੀਂ ਗਏ ਹੁਣੇ। ਗੱਲਾਂ ਦੇ ਬਥੇਰੇ ਗੱਲ ਲੜੀ ਆ ਕਿ ਇੱਥੇ ਕੋਈ ਟੱਕਰ ਗਿਆ ਹੋਣਾ ਤੇ ਚੱਲ ਲਾਗੇ ਖਲੋ ਗਏ ਆ। ਲੈ ਆ ਹੀ ਤੁਰੇ ਆਉਣ ਡੇ। ਨਾ ਮੇਰੀ ਗੱਲ ਸੁਣੋ, ਕਿਹੜੇ ਵੇਲੇ ਦੇ ਤੁਸੀਂ ਬਾਹਰ ਗਏ ਜੇ? ਮੈਂ ਫੁਲਕੇ ਲਾ ਕੇ ਡੀਕਣ ਡਈ ਆ ਵੀ ਆਉਂਦੇ ਆ ਤੇ ਰੋਟੀ ਖਾਂਦੇ ਆ। ਕਿਹਦੇ ਲਾਗੇ ਖਲੋ ਗਏ ਸੀ, ਇੰਨਾ ਟਾਈਮ ਲਾ ਆਏ ਜੇ?
ਮੈਂ ਰਮਨ ਖਲੋਣਾ ਕਿਹਦੇ ਲੱਗੇ ਸੀ, ਮਨਜਿੰਦਰ ਮਿਲ ਪਿਆ ਸੀ ਤੇ ਕਹਿਣ ਡਿਆ ਵੀ ਜੀਵਨ ਚਲ ਗਈ ਆਪਣੇ ਪੇਕੇ, ਤੇ ਮੈਂ ਨਾ ਤਾਈ ਵੱਲ ਗਿਆ ਹਾਂ ਵੀ ਰੋਟੀ ਪਕਾ ਦੇ,
ਹਾਂ, ਕੀ ਆਂਦਾ ਸੀ? ਅੱਛਾ, ਨਹੀਂ, ਮੇਰੀ ਗੱਲ ਸੁਣੋ, ਹੁਣ ਜੋ ਤੁਹਾਨੂੰ ਦੱਸਣ ਡਿਆ ਵੀ ਉਹ ਪੇਕੇ ਚਲ ਨਾ, ਉਹ ਤਾਈ ਵੱਲ ਜੋ ਗਿਆ ਤੇ ਇੱਧਰ ਆ ਜਾਂਦਾ, ਦੋ ਫੁਲਕੇ ਇੱਥੋਂ ਖਾ ਲੈਂਦਾ। ਆਕੜ ਵੀ ਏਡੀ ਆ ਨਾ ਵੀ ਮੈਂ ਕਿਸੇ ਦੇ ਘਰ ਨਹੀਂ ਜਾਣਾ, ਤੇ ਤਾਈ ਵੀ ਸੌ ਸੌ ਗੱਲ ਕਰਦੀ ਹੋਣੀ ਆ। ਕੋਈ ਗੱਲ ਨਹੀਂ, ਇਹਨਾਂ ਨੂੰ ਆਦਤ ਪਈ ਆ ਗੱਲਾਂ ਸੁਣਦੀ। ਆਪਣਾ ਘਰ ਛੱਡ ਕੇ ਨਾ ਤੇ ਉੱਧਰ ਜਾਂਦਾ ਵਾ, ਤੇ ਉਹ ਜਿਹੜੀ ਆ ਪੇਕੇ ਜਾ ਕੇ ਬੈਠੀ, ਇੱਥੇ ਆਊ ਨਾ, ਹਾਏ ਮੈਂ ਮਰ ਗਈ, ਗੋਡੇ ਦੁਖਦੇ, ਤੁਰਿਆ ਨਹੀਂ ਜਾਂਦਾ। ਹੁਣ ਬੱਸੇ ਬਹਿ ਕੇ ਤੇ ਪੇਕੇ ਚਲ ਗਈ ਆ। ਬੱਸ ਤੇ ਚੜਨ ਲੱਗੀ ਨਾ, ਦੇਖ ਕੇ ਭਾਵੇਂ ਲੱਤ ਤੜਾ ਲੇ, ਪਰ ਪੇਕਿਆਂ ਬਿਨਾਂ ਨਹੀਂ ਰਹਿ ਸਕਦੀ। ਕੋਈ ਗੱਲ ਨਹੀਂ, ਹੁਣ ਇਹਨੂੰ ਆ ਲੈਂਦੇ, ਹੁਣ ਇਹਨੂੰ ਮੈਂ ਪੁੱਛੂੰਗੀ ਵੀ ਕਿੱਥੋਂ ਦਵਾਈ ਖਾਧੀ ਸੀ ਪੇਕੇ ਜਾਣ ਵਾਸਤੇ, ਜਿਹੜੇ ਤੇਰੇ ਗੋਡੇ ਨਾ ਠੀਕ ਠਾਕ ਹੋ ਗਏ ਆ। ਓਦਾਂ ਮਰਦੀ ਫਿਰੂਗੀ, ਹਾਏ ਕੰਮ ਨਹੀਂ ਹੁੰਦਾ, ਮਰ ਚੱਲੀ ਆ, ਅੱਜ ਮੈਂ ਠੀਕ ਨਹੀਂ, ਮੈਂ ਦਵਾਈ ਲੈਣ ਚੱਲੀ ਆ। ਆ ਫਿਰ ਨਾ ਹੋਵੇ ਨਾ, ਫਿਰ ਇਹ ਚੰਗੀ ਭਲੀ ਘੋੜੇ ਵਰਗੀ ਹੋ ਜਾਂਦੀ ਆ।
ਰਮਨ ਮਾਲਾ ਉਹਦੇ ਗੋਡੇ ਨਹੀਂ ਕੰਮ ਕਰਦੇ, ਉਹ ਸ਼ਦੈਣ ਥੋੜੀ ਆ ਵੀ ਜਿਹੜੀ ਕਹਿੰਦੇ ਮੇਰੇ ਗੋਡੇ ਨਹੀਂ ਕੰਮ ਕਰਦੇ। ਤੇ ਜੇ ਤਾਈ ਰੋਟੀ ਪਕਾ ਵੀ ਦਊਗੀ ਦੋ ਦਿਨ ਤੇ ਆਖਰ ਕਿੱਧਰ ਦੀ ਆ ਗਈ ਆ? ਹੈਂ, ਉਹ ਨਹੀਂ ਤਾਈ ਦਾ ਕੰਮ ਸਾਰਦੀ ਰਹੀ। ਹੱਦ ਹੋ ਗਈ ਆ ਤੇਰੇ ਵਾਲੀ, ਤੂੰ ਗੱਲਾਂ ਕਰਨ ਨੂੰ ਹਟਦੀ ਨਹੀਂ ਹਟਦੀ ਨਹੀਂ ਆ। ਤਾਈ ਨੇ ਰੋਟੀ ਪਕਾ ਦੇਣੀ, ਉਹਨੇ ਠੇਕਾ ਲਿਆ, ਫਲਾਣ ਕੀਤਾ, ਤੇ ਜਿਹੜੇ ਉਹ ਤਾਈ ਦੇ ਕੰਮ ਸਾਰਦੀ ਰਹੀ ਆ। ਰਮਨ, ਸਾਰੀ ਜਨਾਨੀਆਂ ਨੂੰ ਆਪਣੇ ਪੇਕਿਆਂ ਦਾ ਹੁੰਦਾ ਹੀ ਆ ਚਾਅ, ਐਡੀ ਕਿਹੜੀ ਗੱਲ ਵਾ।
ਨਾ ਠੀਕ ਠਾਕ ਬੰਦਾ ਹੋਵੇ ਨਾ ਤੇ ਚੱਲ ਜੇ, ਨਾਲੇ ਜਦੋਂ ਘਰ ਦਾ ਨਾ ਨਾ ਸਰਦਾ ਹੋਵੇ ਫਿਰ ਮੂੰਹ ਚੁੱਕਿਆ ਤੇ ਪੇਕੇ, ਮੂੰਹ ਚੁੱਕਿਆ ਤੇ ਪੇਕੇ। ਪੇਕੇ ਕੀ ਘੜੀ ਘੜੀ, ਆਪਣਾ ਘਰ ਦਾ ਤੇ ਵੇਖੇ। ਹੁਣ ਬੰਦਾ ਦਾ ਰੋਟੀ ਨੂੰ ਤਰਲੇ ਲੈਂਦਾ ਫਿਰਨ ਡਿਆ ਵਾ, ਕਦੀ ਤਾਈ ਵੱਲ, ਕਦੀ ਕਿਹ ਵੱਲ, ਕਦੀ ਕਿਹ ਵੱਲ। ਜੇ ਮੰਨ ਲਾ ਤਾਈ ਕਿਸੇ ਪਾਸੇ ਚਲ ਗਈ, ਫੇਰ ਰੋਟੀ ਕਿੱਥੋਂ ਖਾਊ? ਇਹ ਤੇ ਜਾ ਕੇ ਉੱਥੇ ਪੇਕੇ ਬੈਠੀ ਆ।
ਉਹ ਗੱਲ ਸੁਣ ਰਮਨ, ਉਹਨਾਂ ਦੇ ਘਰ ਦੇ ਹਾਲਾਤ ਹੀ ਇਦਾਂ ਦੇ ਆ। ਜੇ ਉਹ ਆਪਣੇ ਪੇਕਿਆਂ ਤੋਂ ਨਾਂ ਲਿਆ ਲਿਆ ਦਵੇ ਤੇ ਇਹਨੇ ਕਿੱਦਾਂ ਗੁਜ਼ਾਰਾ ਕਰਨਾ ਵਾ, ਤੈਨੂੰ ਪਤਾ ਇਹ ਗੱਲ ਦਾ?
ਨਾ ਇਹਨਾਂ ਨੂੰ ਕੀ ਗੋਲੀ ਵੱਜੀ ਆ? ਮਿਹਨਤ ਕਰਨ, ਕੰਮ ਕਰਨ ਤੇ ਆਪੇ ਘਰ ਦੇ ਹਾਲਾਤ ਬਦਲ ਜਾਂਦੇ ਆ। ਜਦੋਂ ਝੋਲਾ ਚੁੱਕਣਾ ਕਦੀ ਭੈਣ ਕੋ, ਕਦੀ ਕਿਤੇ, ਤੇ ਫੇਰ ਉਹ ਹਾਲ ਹੀ ਰਹਿੰਦਾ ਹੁੰਦਾ ਵਾ।
ਰਮਨ, ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ, ਤੂੰ ਐਵੇਂ ਟੈਨਸ਼ਨ ਲਈ ਜਾਣ ਡਈ ਆ। ਉਹ ਰੋਟੀ ਖਾਣ ਨਾ ਖਾਣ, ਉਹਨਾਂ ਦਾ ਘਰ ਦਾ ਮਸਲਾ ਵਾ। ਜਾ ਉੱਠ ਕੇ ਨਾ ਰੋਟੀ ਲੈ ਕੇ ਆ ਮੇਰੇ ਵਾਸਤੇ।
ਆ ਮੈਂ ਤਾਂ ਰੋਟੀ ਲੈ ਹੀ ਆਉਣੀ ਆ। ਕੱਲ ਨੂੰ ਜਦੋਂ ਟੁੱਟਾ ਜਿਹਾ ਮੂੰਹ ਬਣਾ ਕੇ ਆਉਣਾ ਨਾ, ਫਿਰ ਤੁਹਾਨੂੰ ਹੀ ਤਰਸ ਆਉਣਾ ਵਾ। ਫੇਰ ਨੀ ਤਾਈ ਵੱਲ ਜਾਇਆ ਜਾਂਦਾ, ਫੇਰ ਤੁਹਾਡੇ ਵੱਲ ਨੂੰ ਭੱਜੇ ਆਉਂਦੇ ਆ, ਆਹ ਕੰਮ ਏਦਾਂ ਵਾ ਤੇ ਆਹ ਕੰਮ ਏਦਾਂ ਵਾ।
ਗੱਲ ਤੇ ਰਮਨ ਦੀ ਵੀ ਠੀਕ ਆ। ਹੁਣ ਤਾਈ ਵੱਲ ਭੱਜਾ ਫਿਰਨ ਡਿਆ ਤੇ ਅਸੀਂ ਸਕੇ ਆ ਤੇ ਸਾਡੇ ਵੱਲ ਹੀ ਆਉਣ ਡਿਆ, ਤੇ ਜੇ ਭਲਕਿਆ ਤੇ ਫਿਰ ਮੈਂ ਭਜਾਉਣਾ ਹੀ ਆ। ਤੇ ਜਾਂ ਤਾਈ ਨੂੰ ਲੈ ਗਿਆ, ਡੰਡਾ ਚੁੱਕਿਆ ਤੇ ਭੱਜਿਆ ਫਿਰਨ ਡਿਆ ਫਿਰਨੀ ਤੇ।
ਹਾਏ, ਨਿਆਣੇ ਤੇ ਵਿਚਾਰੇ ਬੜਾ ਕਰਦੇ ਆ, ਪਰ ਜਿਹੜੀ ਅੱਜ ਮੇਰੇ ਹਾਲਾਤ ਇਹਦੇ ਭਾਬੀ ਨੇ ਕੀਤੇ ਆ ਨਾ, ਇਹਨੂੰ ਕਰਨੇ ਨਹੀਂ ਚਾਹੀਦੇ। ਕਿੱਦਾਂ ਧੱਕੇ ਮਾਰ ਮਾਰ ਕੇ ਤੇ ਮੈਨੂੰ ਘਰੋਂ ਬਾਹਰ ਕੱਢਣ ਡਈ ਸੀ। ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਵੀ ਇਸ ਘਰ ਦੀ ਧੀ ਆ, ਕਿੱਥੇ ਜਾਵਾਂ? ਆ ਜਾ ਕੇ ਤੇ ਪੇਕਿਆਂ ਦਾ ਹੀ ਹੁੰਦਾ ਨਾ ਵੀ ਆਪਣੇ ਪੇਕਿਆਂ ਵੱਲ ਭੱਜ ਕੇ ਬੰਦਾ ਆਉਂਦਾ ਵਾ। ਜਿੱਥੇ ਬੰਦਾ ਜੰਮਿਆ ਪਲਿਆ ਹੁੰਦਾ ਵਾ, ਖਿੱਚ ਤੇ ਹੁੰਦੀ ਆ ਨਾ। ਕੀ ਕਰਾਂ ਮੈਂ? ਉੱਦਾਂ ਮੇਰਾ ਭਰਾ ਵਿਚਾਰਾ ਬੜਾ ਚੰਗਾ ਵਾ, ਭਤੀਏ ਵੀ ਬੜੇ ਚੰਗੇ ਆ, ਪਰ ਉਹਨਾਂ ਨੂੰ ਮੈਂ ਕਿੱਦਾਂ ਦੱਸਾਂ ਹੁਣ ਵੀ ਤੁਹਾਡੀ ਮਾਂ ਗਲਤ ਵਾ? ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਨੂੰ ਆਪਣੀ ਮਾਂ ਨੂੰ ਕੁਛ ਕਹਿਣਗੇ, ਫੇਰ ਆਖੂਗੀ ਤੂੰ ਮੈਨੂੰ ਗੱਲਾਂ ਕਰਾਉਣੀ ਆ। ਕੀ ਕਰਾਂ, ਪੇਕੇ ਨਾ ਆਇਆ ਕਰਾਂ? ਏਦਾਂ ਕਿੱਦਾਂ ਛੱਡਦਾ ਪੇਕੇ ਆਪਣੇ?
ਹੁਣ ਵਿਚਾਰਾ ਮਨਜਿੰਦਰ ਆ, ਪਤਾ ਨਹੀਂ ਕਿੱਦਾਂ ਰੋਟੀ ਅੱਜ ਖਾਧੀ ਹੋਣੀ ਆ। ਰਮਨ ਵੀ ਬੜੀ ਤੇਜ਼ ਵਾ, ਜੇ ਕਿਤੇ ਉਹਨੂੰ ਕਹਿ ਤਾ ਉਹਨੇ ਤੇ ਗੜੀਆਂ ਬੱਤੀ ਬੱਤੀ ਗੱਲਾਂ ਕਰਨੀਆਂ ਵਾ। ਕੀ ਕਰੇ, ਇਹਨੋਂ ਚੰਗਾ ਤਾਈ ਨੂੰ ਕਹਿ ਦੇਣ, ਤਾਈ ਸੌ ਦਰਜੇ ਚੰਗੀ ਆ ਵਿਚਾਰੀ। ਹੁਣ ਮੇਰੀ ਫੋਨ ਤੇ ਗੱਲ ਵੀ ਨੀ ਗੀ ਹੋਈ, ਉਹਦਾ ਔਖਾ ਹੋਣਾ ਮਨਜਿੰਦਰ ਮੇਰੇ ਤੇ ਬਥੇਰਾ ਵੀ ਆਈ ਨੀ ਗੀ। ਕੀ ਕਰਾਂ ਹੁਣ ਮੈਂ, ਚਲ ਜਾਂਦੀ ਤੇ ਚੰਗਾ ਹੀ, ਇੱਜ਼ਤ ਬਣੀ ਰਹਿੰਦੀ, ਆਪਣੀ ਇੱਜ਼ਤ ਵੀ ਗਵਾਈ। ਚੱਲ ਮਨਾ, ਰਾਤ ਕੱਢ ਔਖੀ ਸੌਖੀ ਤੇ ਸਵੇਰੇ ਉੱਠ ਕੇ ਚਲ ਜੀ। ਕੋਈ ਗੱਲ ਨਹੀਂ, ਇੱਕ ਰਾਤ ਦੀ ਕਿਹੜੀ ਗੱਲ ਆ, ਜਾ ਕੇ ਮਨਜਿੰਦਰ ਕੋ ਮਾਫੀ ਮੰਗ ਲੂੰਗੀ, ਉਹਨੇ ਮੁੜ ਕੇ ਮੈਨੂੰ ਆਉਣ ਹੀ ਨਹੀਂ ਦੇਣਾ। ਚੱਲ ਕੋਈ ਗੱਲ ਨਹੀਂ, ਵੇਖੀ ਜਾਊਗੀ ਹੁਣ ਜੋ ਹੋਊਗਾ।